ਨਸ਼ਾ ਕਰਨ ਤੋਂ ਰੋਕਣ ਤੇ ਨਸ਼ਾ ਕਰਨ ਵਾਲਿਆਂ ਨੇ ਕਰ ਦਿੱਤਾ ਹਮਲਾ ਦੋਨਾਂ ਤਰ੍ਹਾਂ ਦੇ ਵਿਚਕਾਰ ਚੱਲੀਆਂ ਗੋਲੀਆਂ ਜ਼ਖਮੀ ਸਿਵਲ ਹਸਪਤਾਲ ਦਾਖਲ ਸਮਰਾਲਾ ਦੇ ਨੇੜਲੇ ਪਿੰਡ ਦਿਵਾਲਾ ਦੇ ਕੋਲ ਬੀਤੀ ਰਾਤ ਕਰੀਬ 11 ਵਜੇ ਗੁਰੂ ਦੀ ਕੁਲਾੜੀ ਦੇ ਨੇੜੇ ਬਣ ਰਹੇ ਗੋਦਾਮ ਤੇ ਰਹਿੰਦੇ ਲੇਬਰ ਤੇ ਕੁਝ ਨਸ਼ਾ ਕਰਨ ਆਏ ਵਿਅਕਤੀਆਂ ਵੱਲੋਂ ਹਮਲਾ ਕਰ ਦਿੱਤਾ ਗਿਆ ਅਤੇ ਇਹਨਾਂ ਦੌਰਾਨ ਤੇਰავਿਚਾਰ ਗੋਲੀਆਂ ਵੀ ਚੱਲੀਆਂ ਪੀੜਤ ਨੇ ਇਲਜ਼ਾਮ ਲਾਇਆ ਕਿ ਸਾਡੇ ਉੱਪਰ ਹਮਲਾ ਕਰਨ ਵਾਲੇ ਕੁਲਾੜੀ ਦੇ ਨਾਲ ਬਣ ਰਹੇ ਗੋਦਾਮ ਦੇ ਬਾਹਰ ਗੱਡੀ ਖੜੀ ਕਰ ਤਿੰਨ ਵਿਅਕਤੀ ਨਸ਼ਾ ਕਰ ਰਹੇ ਸਨ ਅਤੇ ਜਦੋਂ ਉਹਨਾਂ ਨੂੰ ਨਸ਼ਾ ਕਰਨ ਤੋਂ ਰੋਕਿਆ ਗਿਆ ਤਾਂ ਉਹਨਾਂ ਨਾਲ ਬਹਿਸਬਾਜੀ ਹੋਈ ਅਤੇ ਉਸ ਤੋਂ ਬਾਅਦ ਦੋਨੋਂ ਫੜ ਲਿਆ ਗਿਆ ਤੇ ਉਹਨਾਂ ਦਾ ਤੀਸਰਾ ਸਾਥੀ ਥੋੜੀ ਦੇਰ ਬਾਅਦ ਗੱਡੀ ਵਿੱਚ ਕੁਝ ਅਣਪਛਾਤੇ ਵਿਅਕਤੀ ਲੈ ਕੇ ਆਇਆ ਅਤੇ ਸਾਡੀ ਲੇਬਰ ਤੇ ਹਮਲਾ ਕਰ ਦਿੱਤਾ ਜਿਸ ਚ ਲੇਬਰ ਦਾ ਇੱਕ ਵਿਅਕਤੀ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਇਸ ਤੋਂ ਬਾਅਦ ਦੋਨਾਂ ਧਿਰਾਂ ਵਿਚਕਾਰ ਗੋਲੀਆਂ ਵੀ ਚੱਲੀਆਂ ਬਾਤ ਥੋੜਾ ਦਾ ਸਰ ਵਾਹਾਂ ਪਰ ਉਹ ਗੱਡੀ ਆਇਆ

ਸਟੌਂਡ ਲਗਾਉਂ ਹਾਂ ਇੱਥੇ ਤੇ ਡੰਡਾ ਲਗਾਉਂ ਤਾਂ ਇਹ ਇੱਥੇ ਲੱਗ ਰਿਹਾ ਮੇਰਾ ਨਾਮ ਸੁਜੀਤ ਸਿੰਘਾ ਪਿੰਡ ਦਿਵਾਲਾ ਤਹਿਸੀਲ ਸਮਰਾਲਾ ਤੇ ਜ਼ਿਲ੍ਹਾ ਲੁਧਿਆਣਾ ਕੀ ਮਾਮਲਾ ਹੋਇਆ ਜੀ ਮਾਮਲਾ ਇਹ ਹੈ ਵੀ ਸਾਡਾ ਰੋਡ ਦੇ ਨਾਲ ਖੇਤ ਲੱਗਦਾ ਉੱਥੇ ਸਾਡੀ ਖਿਡਾੜੀ ਵੀ ਚੱਲਦੀ ਆ ਤੇ ਹੁਣ ਅਸੀਂ ਉੱਥੇ ਗਰਾਊਂਡ ਬਣਾ ਰਹੇ ਹਾਂ ਉੱਥੇ ਦੋ ਗੱਡੀਆਂ ਆਈਆਂ ਰਾਤ 9-10 ਵਜੇ ਦੇ ਕਰੀਬ ਲਗਭਗ ਕਿ ਉੱਥੇ ਸਾਡੀ ਲੇਬਰ ਬੈਠੀ ਆ 15-20 ਬੰਦੇ ਉਹਨਾਂ ਨੇ ਸਾਨੂੰ ਸੱਦਿਆ ਵੀ ਇੱਥੇ ਬੰਦੇ ਆ ਗਏ ਸੀ ਕਿਤੇ ਕੋਈ ਸਰੀਆ ਚੱਕਣ ਵਾਲੇ ਕੋਈ ਸਰੀਆ ਉੱਥੇ ਬਾਹਰ ਪਿਆ ਜਾਂ ਕੋਈ ਚੋਰ ਆ ਗਏ ਜਾਂ ਜਾ ਕੇ ਦੇਖ ਅਸੀਂ ਉਹਨਾਂ ਨੂੰ ਕਹਾਂ ਤੁਸੀਂ ਜਾਓ ਯਾਰ ਜੀ ਇੱਥੇ ਕੋਈ ਮਰ ਗਿਆ ਸਾਲਾ ਸਾਡੇ ਜੁਮੇ ਪੈਗੇ ਤੁਸੀਂ ਜਾਓ ਉਹ ਦੋ ਬੰਦੇ ਤਾਂ ਕਹਿੰਦੇ ਜੀ ਅਸੀਂ ਚਲੇ ਜਾਂਦੇ ਹਾਂ ਕੋਈ ਗੱਲ ਨਹੀਂ ਅੰਕਲ ਜੀ ਅਸੀਂ ਜਾਂਦੇ ਆਂ ਜਾਂਦੇ ਆਂ ਤੀਸਰਾ ਇੱਕ ਕੋਈ ਬਾਲਿਆ ਹੁੰਦਾ ਸੀ ਉਹ ਕਹਿੰਦਾ ਸਵੇਰੇ ਦਿਨ ਨਹੀਂ ਚੜਨਾ ਮੈਂ ਤੁਹਾਨੂੰ ਸਵੇਰੀ ਦੇਖ ਲੂ ਮੈਂ ਐ ਕਰ ਦੂ ਜੇ ਕਰ ਦੂ ਮਾਰ ਦੂ ਮੈਂ ਤੁਹਾਨੂੰ ਸਾਰਿਆਂ ਨੂੰ ਮਾਰ ਦੂ ਐ ਕਰ ਦੂ ਤੇ ਅਸੀਂ ਕਹਾਂ ਵੀ ਕੋਈ ਗੱਲ ਨਹੀਂ ਫਿਰ ਉਹ ਫੜ ਲਿਆ ਸੀ ਕੇ ਬਹਿ ਜਾ ਇੱਥੇ ਪੁਲਿਸ ਬੁਲਾਉਂਦੇ ਸੀ ਹੁਣੇ ਪੁਲਿਸ ਬੁਲਾ ਤੂੰ ਸਵੇਰੇ ਕਹਿੰਦਾ ਅਸੀਂ ਹੁਣੇ ਬੁਲਾ ਲੈਣੀ ਆ ਜਦੇ ਪੁਲਿਸ ਉੱਥੇ ਚਲੇ ਗਈ ਆਪਣੇ ਐਸਆਈ ਜਰਨੈਲ ਸਿੰਘ ਪਾਰਟੀ ਲੈ ਉਹਨਾਂ ਨੇ ਦੋ ਹੀ ਬੰਦੇ ਫੜ ਲਏ ਦੋ ਹੀ ਗੱਡੀਆਂ ਉਹਨਾਂ ਦੀਆਂ ਚੱਕ ਲਿਆ। ਉਹ ਵਾਲਿਆਂ ਵਾਲਾ ਭੱਜ ਗਿਆ ਉਸ ਟਾਈਮ। ਤੇ ਪੁਲਿਸ ਦੇ ਖੜੇ ਖੜੇ ਹੀ ਉਹ ਗੱਡੀ ਸਲਿਪਟ ਚ ਦੁਬਾਰਾ ਫੇਰ ਚਾਰ ਪੰਜ ਬੰਦੇ ਆ ਗਏ। ਜਾਂ ਪੁਲਿਸ ਉਹਨਾਂ ਗੋਗਲ ਨੂੰ ਜਾਣ ਲੱਗੀ ਉਹ ਭਜਾ ਕੇ ਲੈ ਗਏ ਬੀਜੇ ਵੱਲ ਨੂੰ ਗੱਡੀ ਫੇਰ। ਤੇ ਮੁੜ ਕੇ ਪੁਲਿਸ ਸਮਰਾਲੇ ਪਹੁੰਚੀ ਉਹ ਸਾਡੇ ਕੋਲ ਫੇਰ ਆ ਗਏ। ਪਹਿਲਾਂ ਆਉਂਦੀ ਸਾਰ ਉਹਨਾਂ ਨੇ ਫੈਰ ਕੀਤਾ ਜਿਹੜੀ ਲੇਬਰ ਸੀ 15 ਵੀ ਬੰਦੇ ਬੈਠੇ ਇਹ ਭੱਜ ਗਏ। ਦੋ ਤਿੰਨ ਬੰਦੇ ਵਿਚਾਰੇ ਇੱਕ ਤਾਂ ਸੁਣਦਾ ਹੀ ਨਹੀਂ ਸੀ ਬੋਲਾ ਸੀ। ਉਹ ਅੰਦਰ ਬੈਠ ਗਿਆ ਤੇ ਕਦੋਂ ਹੋਰ ਬੈਠ ਰਹੇ ਉਹਨਾਂ ਨੇ ਉਹਨਾਂ ਦੇ ਡੰਡੇ ਡੁੰਡੇ ਮ ਇੱਕ ਦੇ ੱਟ ਮਾਰ ਕੇ ਸਿਰ ਵੀ ਪਾੜਤਾ ਤੇ ਨਾਲੇ ਕਹਿੰਦੇ ਸੀ ਸ਼ਰੀਆਮ ਸਮੇਂ ਆ ਕੇ ਵੀ ਜਦੋਂ ਪੁਲਿਸ ਨੂੰ ਫੜੇ ਨਹੀਂ ਸਕਦੀ ਪੁਲਿਸ ਸਾਡੇ ਖਿਲਾਫ ਕੋਈ ਕਾਰਵਾਈ ਨਹੀਂ ਕਰਦੀ ਕਹਿੰਦੇ ਸੀ ਸ਼ਰੀਆਮ ਵੇਚਦੇ ਆ ਬਾਲੇ ਵਾਲਾ ਕਹਿ ਕੇ ਗਿਆ ਸਾਨੂੰ ਕਿੰਨੇ ਵਜੇ ਦੀ ਘਟਨਾ ਸੀ ਇਹ ਲਗਭਗ 11:00 ਵਜੇ ਦੇ ਨੇੜੇ ਤੇੜੇ ਬਾਅਦ ਚ ਆਏ ਨੇ ਉਹ ਪੁਲਿਸ ਮੌਕੇ ਤੇ ਪਹੁੰਚੀ ਹਾਂ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਪਰ ਮੁੰਸ਼ੀ ਨੇ ਸਾਡੀ ਐਪਲੀਕੇਸ਼ਨ ਲੈਣ ਤੋਂ ਇਨਕਾਰ ਕਰਤਾ ਕੀ ਕਾਰਨ ਉਹ ਕਾਰਨ ਇਹ ਵੀ ਪੁਲਿਸ ਇਹਨੂੰ ਲੜਾਈ ਬਣਾਉਣਾ ਚਾਹੁੰਦੀ ਆ ਜਦ ਕਿ ਮਾਮਲਾ ਨਸ਼ੇ ਦਾ ਹੈ ਸਾਡੀ ਉਹਨਾਂ ਨਾਲ ਕੋਈ ਜਿੱਦ ਨਹੀਂ ਅਸੀਂ ਜਾਣ-ਚਾਨਣ ਜਾਣ-ਪਛਾਣ ਨਹੀਂ ਤੂੰ ਇਹਨੂੰ ਜਾਣਦੇ ਨਹੀਂ ਸਾਡੀ ਉਹਨਾਂ ਨਾਲ ਕਦੇ ਲੜਾਈ ਹੋਣੀ ਆ ਕਿੰਨੇ ਰਾਊਂਡ ਪੈਰ ਹੋਏ ਆ ਟੋਟਲ ਤਿੰਨ ਰਾਊਂਡ ਹੋਇਆ ਦੋ ਅਸੀਂ ਕਿਤੇ ਇੱਕ ਉਹਨਾਂ ਨੇ ਕੀਤਾ ਕਿੰਨੇ ਵਿਅਕਤੀ ਕਿੰਨੇ ਸੀ ਗੱਡੀਆਂ 'ਚ ਉਹ ਤਿੰਨ ਵਿਅਕਤੀ ਪਹਿਲਾਂ ਸੀ ਪੰਜ ਵਾਹਚਾਏ ਅੱਠ ਵਿਅਕਤੀ ਸੀ ਟੋਟਲ ਕੋਈ ਕੋਲ ਕਰ ਗ੍ਰਿਫਤਾਰ ਕੀਤਾ ਉਹ ਦੋ ਗ੍ਰਿਫਤਾਰ ਕੀਤੇ ਹੋਏ ਆ ਕੀ ਨਾਂ ਉਹਨਾਂ ਦੇ ਨਾਂ ਪਤਾ ਨਹੀਂ ਹੈਗਾ ਕਿਉਂਕਿ ਉਹ ਰਾਹ ਕਿੱਥੇ ਦੇ ਨੇ ਅਸ਼ਗਰੀਪੁਰ ਦੇ ਦੱਸਦੇ ਸੀ ਉਹ ਕੀ ਮਗਰ ਦੇ ਮੰਗ ਕਰਦੇ ਆ ਇਹਨਾਂ ਦੇ ਖਿਲਾਫ ਨਸ਼ੇ ਦੀ ਕਾਰਵਾਈ ਹੋਣੀ ਚਾਹੀਦੀ ਆ ਨਾ ਕਿ ਐਮਐਲਆਰ 23 24 ਦੇ ਉੱਚ ਕੀ ਆ ਜੇ ਪੁਲਿਸ ਖਾਨਾ ਪੂਰਤੀ ਕਰੂਗੀ ਵੀ 23 24 ਜਗਾ ਪਰਚਾ ਦੇ ਦਿੰਨੇ ਉਹ ਤਾਂ ਕੋਈ ਕੋਈ ਦਿੱਕਤ ਨਹੀਂ ਹੈਗੀ ਉਹਨੂੰ ਮਾਰਨਾ ਕੋਈ ਬੰਦਾ ਵੀ ਥੋੜਾ ਜ਼ਖਮੀ ਹੋਇਆ ਗਿਆ ਜ਼ਖਮੀ ਅੰਦਰ ਪਿਆ ਬੰਦਾ ਉਹਦੇ ਸਿਰ ਤੇ ਇੱਥੇ ਸੱਟ ਮਾਰ ਕੇ ਨੇ ਮੇਰ ਪਿੰਡ ਦਿਵਾਲਾ ਜੀ ਸਾਡਾ ਸਤਬਲੇ ਹਰ ਸਿੰਘ ਮੇਰਾ ਨਾਮ ਆ ਮੇਰੇ ਇਹ ਤਾਇ ਜੀ ਦੇ ਲੜਕਾ ਜਿੱਥੇ ਆਏ ਨੇ ਜਿੱਥੇ ਥਾਂ ਪਾਉਨੇ ਆ ਅਸੀਂ ਇੱਥੇ ਲੇਬਰ ਬੈਠੀ ਆ ਕੀ ਕਹਿਣਾ ਚਾਹੁੰਦੇ ਆ ਔਰ ਸੀ ਤਾਂ ਕਹਿੰਦੇ ਆ ਜੀ ਇਹਨਾਂ ਦਾ ਕਾਰਵਾਈ ਹੋਵੇ ਜੀ ਨਿਆਂਇਤ ਇਹ ਕੰਮ ਕਰਦੇ ਨੇ ਕੀ ਕਰਤੀ ਰਹੇ ਸੀ ਸਮੈਗ ਵੀ ਰਹੇ ਦੀ ਉਹਨਾਂ ਨੂੰ ਬਰਾਮਦ ਵੀ ਹੋਏ ਨੇ ਉਹ ਕਾਗਜ਼ ਸਮੈਗ ਸਮੂਕ ਵਾਲੇ ਲੈਟਰ ਲੋਟਰ ਖਾਸੇ ਗੱਡੀ ਚੋਂ ਬਰਾਮਦ ਹੋਏ ਨੇ ਬਾਕੀ ਸਾਨੂੰ ਹੁਣ ਪਤਾ ਨਹੀਂ ਕੀ ਕੀ ਬਰਾਮਦ ਹੋਇਆ ਪੁਲਿਸ ਆਪਣੀਆਂ ਗੱਡੀਆਂ ਲੈ ਗਈ ਕਾਗਜ਼ ਜੇ ਦੇਖੇ ਨੇ ਉਹ ਕਾਗਜ਼ ਪੁਲਿਸ ਨੇ ਉੱਥੇ ਕੱਢੇ ਨੇ ਬਾਕੀ ਕੁਝ ਨਹੀਂ ਕੱਢਿਆ ਕੋਈ ਕਿੰਨੇ ਵਿਅਕਤੀ ਸੀਗੇ ਜੀ ਤਿੰਨ ਬੰਦੇ ਥੀ ਜੀ ਚਾਰ ਪੰਜ ਬਾਤ ਚਾਏ ਨੇ ਜਿਹੜੇ ਸਵਿਫਟ ਗੱਡੀਆਂ ਨੇ ਉਹਦਾ ਨੰਬਰ ਹੈਗਾ ਸਵਿਫਟ ਗੱਡੀ ਦਾ ਸਾਡੇ ਕੋਲ ਕੀ ਪੰਜਾਬ ਸਰਕਾਰ ਦਾ ਕਹਿੰਦਾ ਵੀ ਨਸ਼ਾ ਤਾਂ ਬੰਦ ਕਰਨ ਲੱਗੇ ਹੋਏ ਆ ਤੁਸੀਂ ਕਹਿੰਨੇ ਵੀ ਨਸ਼ਾ ਕਰਿਆ ਬੰਦ ਕਰਦਾ ਹੈ ਉਹ ਬਾਲੇ ਮੋਲਾ ਬੰਦਾ ਕਹਿੰਦਾ ਤੇ ਜੀ ਮੈਂ ਸਾਰੇ ਆਂ ਵਿੱਚੂੰਗਾ ਨਾ ਵੀ ਪੁਲਿਸ ਉਹ ਨਹੀਂ ਬੁਗਾੜ ਸਕਦਾ ਤਾਂ ਹੀ ਤਾਂ ਦੁਬਾਰਾ ਜਾ ਕੇ ਸਾਡੇ ਬੰਦਿਆਂ ਨਾਲ ਕੁੱਟ ਮਾਰ ਕਰੀ ਆ ਜੀ ਪੁਲਿਸ ਦੇ ਓਲ ਹੁੰਦੀ ਭੱਜੇ ਨੇ ਉਹ ਦੁਬਾਰਾ ਸਵਿਫਟ ਗੱਡੀ 'ਚ ਆ ਕੇ ਖੜ ਗਈ ਆ ਉਥੇ ਸੜਕ ਦੇ ਜੀ ਸਾਨੂੰ ਨਹੀਂ ਪਤਾ ਵੀ ਇਹ ਉਹੀ ਬੰਦੇ ਨੇ ਜਿਆਦਾ ਪੁਲਿਸ ਦੇਖਣ ਲੱਗੀ ਸੀ ਸ਼ੀਸ਼ੇ ਕੋਲ ਉਹ ਗੱਡੀ ਭਜਾ ਕੇ ਲੈ ਗਏ ਬਗਲੀ ਕੰਨੀ ਨੂੰ ਦੁਬਾਰਾ ਪੁਲਿਸ ਸਮਰਾਲੇ ਆ ਗਈ ਆ ਬਾਅਦ ਚ ਇਹਨਾਂ ਨੂੰ ਕੁੱਟ ਮਾਰ ਕਰੀਆ ਸਾਡੇ ਬੰਦਿਆਂ ਨੇ ਪੁਲਿਸ ਨੂੰ ਵੀ ਅਸੀਂ ਫੋਨ ਕਰਿਆ ਵੀ ਬੰਦੇ ਦੁਬਾਰਾ ਆ ਗਏ ਜੀ ਫਾਇਰ ਕਰਿਆ ਪੁਲਿਸ ਨੇ ਉੱਥੇ ਕਰ ਕੀ ਰਹੇ ਸੀ ਇਹ ਵੇਖੀ ਇਹ ਸਮੈਗ ਪੀ ਰਹੇ ਦੀ ਜੀ ਉਹਦੇ ਵਿੱਚ ਗੱਡੀਆਂ ਸਾਡੇ ਥੱਲੇ ਲਾ ਕੇ ਸਾਡੇ ਖੇਤ ਚ ਮਾਲ ਕੇ ਸਾਡੇ ਘਰ ਕੋਲ ਦੇ ਕੰਨੀ ਨੂੰ ਜਿੱਥੇ ਅਸੀਂ ਥਾਂ ਪਾ ਰਹੇ ਹਾਂ ਉੱਥੇ ਡਿਗੇ ਜੀ ਜਿਹੜਾ ਰਾਤ 11 ਵਜੇ ਦੇ ਲੱਗੇ ਦਵਾਲੇ ਪਿੰਡ ਦੇ ਵਿੱਚ ਕਲਹਾੜੀ ਦਾ ਕੰਮ ਕਰਦੇ ਨਾ ਉੱਥੇ ਕੁਲਵਿੰਦਰ ਸਿੰਘ ਜੀ ਦੇ ਮਾਈ ਬਲ ਲੇਵਰ ਸਾਨੂੰ ਜਿਹੜਾ ਰਾਤ 112 ਦੇ ਵੀ ਗਾਲ ਆਈ ਸੀ ਵੀ ਦੋ ਵੱਡਿਆਂ ਦੇ ਵਿੱਚ ਜਿਹੜੇ ਤਿੰਨ ਬੰਦੇ ਆਏ ਆ ਜਿਹੜੇ ਇੱਕ ਬੰਦਾ ਨਾਲ ਜੋ ਸਾਡੇ ਨਾਲ ਮਿਸਵੇਫ ਲੜਾਈ ਝਗੜਾ ਕਰ ਰਿਹਾ ਜਦੋਂ ਸਾਡੀ ਪੁਲਿਸ ਪਾਰਟੀ ਗਈ ਆ ਦੋ ਬੰਦਿਆਂ ਨੂੰ ਉੱਥੋਂ ਮੌਕੇ ਤੋਂ ਅਰੈਸਟ ਕਰ ਲਿਆ ਇਹਨੂੰ 109 ਦੇ ਰਾਤ ਹੀ ਹੀ ਅਰੈਸਟ ਕਰ ਲਈ ਸੀ ਗੁਰਵਿੰਦਰ ਸਿੰਘ ਇਹ ਇਹ ਜਿਹੜਾ ਪਾਇਲ ਧਨਦਰਨ ਵਾਲਾ ਸੀ ਪ੍ਰਿੰਸ ਜਿਹੜਾ ਅਸਗਰੀ ਪਿੰਡ ਸਦਰਖ ਨੇ ਰਿਹਾ ਇਰ ਇਸ ਤੋਂ ਬਾਅਦ ਕੁਲਵਿੰਦਰ ਸਿੰਘ ਨੇ ਜਿਹੜੀ ਸਾਡੇ ਕੋਲ ਕੰਪਲੇਂਟ ਲਿਖਾਈ ਜੀ ਕੁਲਵਿੰਦਰ ਸਿੰਘ ਦਵਾਲੇ ਵੱਲ ਦੇ ਨੇ ਮੀ ਜਿਹੜਾ ਗੁਰਵਿੰਦਰ ਗੁਰੀ ਤੀਜਾ ਬੰਦਾ ਭੱਜਿਆ ਸੀ ਉਹਨੇ ਆਪਣੇ ਤਿੰਨ ਹੋਰ ਸਾਥੀ ਲਗਾ ਸਫੇਕਤਾਰ ਦੇ ਵਿੱਚ ਜਿਹੜਾ ਸਾਡੇ ਮਾਈਗਰ ਲੇਬਰ ਤੇ ਜਿਹੜਾ ਹਮਲਾ ਕੀਤਾ ਜਿਹਦੇ ਮਹੇਸ਼ ਕੁਮਾਰ ਦੇ ਸਿਰ 'ਤੇ 66 ਵਜੇ ਐਟਮਾਰੀ ਸੀ ਉਸ ਤੋਂ ਬਾਅਦ ਛਗਣਾ ਕਰਨ ਤੋਂ ਬਾਅਦ ਇਹ ਜਿਹੜੇ ਮੌਕੇ ਤੋਂ ਫਿਰ ਭੱਜ ਗਿਆ ਜਿਹਦੀ ਮਾਮਲੇ ਦੀ ਹਮਤ ਨੂੰ ਜਾਣਦੇ ਹੋ ਸਾਡੇ ਮਾਨਯੋਗ ਐਸਐਸਪੀ ਉਹ ਜਯੋਤੀ ਜੱਜਵੰਦ ਸੀ ਜਿਹੜੇ ਸੜੇ ਸੀ ਭਵਾਂਜੋ ਉਹਨਾਂ ਨੇ ਸਾਨੂੰ ਦਾ ਰਾਤ ਹੀ ਸਾਡੀਆਂ ਦੋ ਟੀਮਾਂ ਇਨੀ ਬਣਾਈਆਂ ਸੀ ਐਸਐਸਓ ਸੰਵਾਲੇ ਦੀ ਨਿਗਰਾਨੀ ਦੇ ਥਲੇ ਇਹਦਾ ਅਡਾਪਟ ਫਾਮਾ ਦੇ ਰੇਡ ਕਰਕੇ ਜਿਹੜਾ ਮੇਨ ਮੋਲਜਮ ਸੀ ਗੁਰਵਿੰਦਰ ਗੁਰੀ ਉਹਨੂੰ ਅਸੀਂ ਅੱਜ ਅਰੈਸਟ ਕਰ ਲਿਆ ਅਰੈਸਟ ਕਰਕੇ ਜਿਹੜੀ ਸਾਰੀ ਮਾਮਲੇ ਦੀ ਤਹਿ ਤੱਕ ਲਾਵਾਂਗੇ ਹੁਣ ਤੱਕ ਵੀ ਜਿਹੜੀ ਹੈ ਤਤੀਸ਼ ਤੋਂ ਸਾਨੂੰ ਇਹ ਸਾਹਮਣੇ ਹੈ ਗੁਰਵਿੰਦਰ ਗੁਰੀ ਇਹ ਨਸ਼ੇ ਕਰਦਾ ਦੀ ਹੈ ਜਿਹੜਾ ਨਸ਼ਾ ਸਮਾਲ ਪੈਟਰਨ ਦਾ ਟਾਈਪ ਹੈ ਇਰਾ ਮੜਾ ਮੜਾ ਵੀ 1 ਗ੍ਰਾਮ ਲਿਆ 1/2 ਗ੍ਰਾਮ ਆਪੀ ਲਿਆ ਦਾ ਦੇ ਰਿਆ ਇਹ ਜਿਹੜੇ ਪਾਇਲ ਵਾਲੇ ਬੰਦੇ ਸੀ ਇਹ ਗੁਰੂਈ ਕਈ ਵਾਰ ਉਹਨਾਂ ਕੋਲ ਚੱਲ ਜਾਂਦਾ ਸੀ ਪੀਣ ਵਾਸਤੇ ਕਈ ਵਾਰ ਉਹ ਪਾਇਲ ਦੇ ਡੇਟਾ ਖੰਨੇ ਵਾਲਾ ਇੱਕ ਇਕ ਨਹੀਂ ਇੱਧਰ ਵੀ ਹੈ ਇਹ ਰਤ ਦੇ ਖੜਨ ਪਿਛੇ ਜਿਹੜਾ ਇਹਨਾਂ ਦੀ ਆਪਸ ਗਰਮਾ ਗਰਮੀ ਹੋਈ ਸੀ ਗੁਰਵਿੰਦਰ ਗੁਰੀ ਤੇ ਇਹਦੇ ਜਿਹੜੇ ਨਾਲ ਆਏ ਸੀ ਸਿਫਟ ਕਰਦੇ ਵਿੱਚ ਜਿਹੜੇ ਤਿੰਨ ਬੰਦੇ ਉਹਨਾਂ ਦੇ ਖਿਲਾਫ ਹੋਈ ਐ ਐਫ ਆਰ ਨੰਬਰ 41 ਅੰਡਰ ਸੈਕਸ਼ਨ 109 115 ਤੇ 35 ਵੀ ਐਨ ਐਸ ਦੇ ਤਹਿਤ ਦਰਜ ਕੀਤੀ ਹੈ ਇਹਦੇ ਵਿੱਚ ਦੀ ਗ੍ਰਿਫਤਾਰੀ ਕੀਤੀ ਹੈ ਇਸ ਤੋਂ ਬਿਨਾ ਗੁਰਵਿੰਦਰ ਗੁਰੂ ਜੀ ਦੇ ਦੂਜੇ ਸਾਥੀ ਹੈ ਉਹਨਾਂ ਨੂੰ ਵੀ ਅਰੈਸਟ ਕਰ ਲਈ ਜਿਹੜੀਆਂ ਅਸੀਂ ਪਾਰਟੀ ਇੰਡਸਟ੍ਰੀਚ ਕੀਤੀਆਂ ਉਹ ਵੀ ਛੇਤੀ ਅਰੈਸਟ ਕਰ ਲਈਏਗੇ ਇਹਨਾਂ ਤਿੰਨਾ ਬੰਦੇ ਜਿਹੜੀਆਂ ਦੋਨੇ ਗੱਡੀਆਂ ਸੀ ਉਹ ਅਸੀਂ ਕਬਜ਼ੇ ਦੇ ਵਿੱਚ ਲੈ ਲਈਏ ਫਿਰ ਆਪ ਗੋਲੀ ਵਿੱਚ ਚੱਲੀਏ ਜੇ ਸਟੇਕ ਵਾਲਿਆਂ ਦਾ ਇਹਦੇ ਵਿੱਚ ਜਿਹੜਾ ਕੁਲਵਿੰਦਰ ਸਿੰਘ ਨੇ ਦੱਸਿਆ ਸੀ ਵੀ ਲੀਬਰ ਵਾਲੇ ਸਾਡੇ ਬੰਦੇ ਨੂੰ ਲੱਗਿਆ ਵੀ ਸ਼ਾਇਦ ਇਹਨਾਂ ਨੇ ਕੋਈ ਹਵਾਈ ਫਾਇਰ ਕੀਤਾ ਪਰ ਅਜੇ ਤੱਕ ਦੀ ਤਪੀਸ ਤੇ ਇਹ ਜਿਹੜੀ ਗੱਲ ਸਾਹਮਣੇ ਨਹੀਂ ਇਹ ਗੱਲ ਜ਼ਰੂਰ ਹੈ ਵੀ ਜਦੋਂ ਇਹ ਡੇਵਰ ਦੀ ਕੁੱਟਮਾਰ ਕਰ ਰਹੇ ਸੀ ਕੁਲਵਿੰਦਰ ਸਿੰਘ ਹੋਰੀ ਸੈਲਫ ਡਿਫੈਂਸ ਦੇ ਲਈ ਜਿਹੜਾ ਹੋਈ ਫਿਰ ਆਪਣੀ ਜਿਹੜੀ ਲਾਇਸੈਂਸੀ ਬੈਪਲ ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਨਹੀਂ ਤੇ ਜਿਹੜੇ ਪਾਇਲ ਆਲੇ ਆ ਉਹਨਾਂ ਦੇ ਖਿਲਾਫ ਵੀ ਚੈੱਕ ਕਰ ਲਈ ਉਹਦਾ ਰਿਕਾਰਡ 9293 ਨਹੀਂ ਚੈੱਕ ਕਰਾ ਰਹੇ ਨੇ ਜਿਹੜਾ ਗੁਰੀ ਹੈ ਇਹਦਾ ਵੀ ਰਿਕਾਰਡ ਹੀ ਚੈੱਕ ਕਰੋ ਜੇ ਰਿਮਾਂਡ ਲਿਆਗਾ ਹੋਰ ਵੀ ਜਿਹੜੀ ਕੋਈ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਕੋਈ ਇਹਹੀ ਗੱਲ ਸਾਹਮਣੇ ਇਹਹੀ ਗੱਲ ਸਾਹਮਣੇ ਵੀ ਆਈ ਹੈ ਉਹ ਲੜਾਈ ਇਹਨਾਂ ਦੀ ਇਥੇ ਜ਼ਰੂਰ ਹੈ ਇਹਨਾਂ ਨਾਲ ਉਹਨਾਂ ਦੀ ਲੀਵਰ ਵਾਲਾਂ ਦੀ ਕੋਟ ਪਰ ਜ਼ਰੂਰ ਲੀ। ਠੀਕ।